Paris Olympic ਦੇ ਵਿੱਚ ਭਾਰਤ ਨੂੰ ਪਹਿਲਾ ਤਮਗਾ ਦਿਵਾਉਣ ਵਾਲੀ ਮਨੂ ਭਾਰਤ ਵਾਪਸ ਆ ਗਈ ਸੀ ਉਦੋਂ ਜਦੋਂ ਹਾਰ ਦਾ ਸਾਹਮਣਾ ਕਰਨਾ ਪਿਆ ਸੀ। ਗੱਲ 2021 ਟੋਕੀਓ ਓਲੰਪਿਕ ਦੀ ਕਰਦੇ ਹਾਂ। ਨੰਬਰ 1 ਨਿਸ਼ਾਨੇਬਾਜ਼ ਮਨੂ ਭਾਕਰ ਕੁਆਲੀਫਾਈਂਗ ਰਾਊਂਡ ਦੇ ਵਿੱਚ ਸੀ। ਮਨੂ ਨੂੰ 55 ਮਿੰਟ ਦੇ ਵਿੱਚ 44 ਸ਼ਾਟ ਲਗਾਉਣੇ ਪਏ, ਪਰ ਫਿਰ ਉਸ ਦੀ ਪਿਸਟਲ ਖਰਾਬ ਹੋ ਗਈ। 20 ਮਿੰਟ ਤੱਕ ਨਿਸ਼ਾਨਾ ਨਹੀਂ ਬਣਾ ਸਕੀ। ਪਿਸਤੌਲ ਦੀ ਮੁਰੰਮਤ ਹੋਣ ਤੋਂ ਬਾਅਦ ਵੀ ਮਨੂ ਸਿਰਫ 14 ਸ਼ਾਟ ਹੀ ਚਲਾ ਸਕੀ। ਫਾਈਨਲ ਦੌੜ ਤੋਂ ਬਾਹਰ ਹੋ ਗਈ ਮਨੂ। ਮਨੂ ਜਦੋਂ ਭਾਰਤ ਵਾਪਸ ਆਈ ਤਾਂ ਉਦਾਸ ਸੀ, ਮਾਂ ਚਿੰਤਾ ਦੇ ਵਿੱਚ ਸੀ। ਮਾਂ ਨੇ ਤਾਂ ਪਿਸਟਲ ਤੱਕ ਛੁਪਾਤੀ ਤਾਂ ਜੋ ਪਿਸਟਲ ਜੇਕਰ ਨਜ਼ਰ ਆਉਂਦੀ ਤਾਂ ਮਨੂ ਹੋਰ ਵੀ ਉਦਾਸ ਹੁੰਦੀ। ਪਰ ਤੁਸੀਂ ਦੇਖੋ ਅੱਜ ਕੀ ਕਮਾਲ ਕੀਤਾ ਹਰਿਆਣਾ ਦੀ ਝੱਜਰ ਰਹਿਣ ਵਾਲੀ ਮਨੂ ਭਾਕਰ ਨੇ। ਪੈਰਿਸ ਓਲੰਪਿਕ ਦੇ ਵਿੱਚ ਭਾਰਤ ਨੂੰ ਪਹਿਲਾ ਤਮਗਾ ਦਵਾ ਦਿੱਤਾ। ਉਸਨੇ 10 ਮੀਟਰ ਏਅਰ ਪਿਸਟਲ ਦੀ ਮਹਿਲਾ ਵਰਗ ਦੇ ਵਿੱਚ ਕਾਂਸੀ ਦਾ ਤਗਮਾ ਜਿੱਤਿਆ। ਉਹ ਨਿਸ਼ਾਨੇਬਾਜ਼ੀ ਦੇ ਵਿੱਚ ਓਲੰਪਿਕ ਤਮਗਾ ਜਿੱਤਣ ਵਾਲੀ ਪਹਿਲੀ ਭਾਰਤੀ ਮਹਿਲਾ ਬਣੀ ਹੈ। ਉਹ ਫਾਈਨਲ ਇਵੈਂਟ ਦੇ ਵਿੱਚ 221.7 ਅੰਕਾਂ ਦੇ ਨਾਲ ਤੀਜੇ ਸਥਾਨ ਤੇ ਰਹੀ। ਮਨੂ ਇੱਕ ਅੰਕ ਤੋਂ ਚਾਂਦੀ ਦਾ ਤਗਮਾ ਗਵਾ ਬੈਠੀ। ਮਨੂ ਨੇ ਕੁਆਲੀਫਾਈਂਗ ਇਵੈਂਟ ਦੇ ਵਿੱਚ 600 ਵਿੱਚੋਂ 580 ਅੰਕ ਹਾਸਲ ਕੀਤੇ। 45 ਨਿਸ਼ਾਨੇਬਾਜ਼ਾਂ ਦੇ ਵਿੱਚੋਂ ਤੀਜਾ ਸਥਾਨ ਹਾਸਲ ਕੀਤਾ। ਕਹਾਣੀ ਦੱਸ ਰਿਹਾ ਮਨੂ ਭਾਕਰ ਦੀ। ਮਨੂ ਦੀ ਮਾਂ ਡਾਕਟਰ ਸੁਮੇਧ ਭਾਕਰ, ਜੋ ਕਿ ਸਕੂਲ ਦੀ ਪ੍ਰਿੰਸੀਪਲ ਰਹਿ ਚੁੱਕੀ ਹੈ, ਉਹ ਚਾਹੁੰਦੀ ਸੀ ਕਿ ਉਹਨਾਂ ਦੀ ਬੇਟੀ ਡਾਕਟਰ ਬਣੇ। ਅਧਿਆਪਕ ਨੇ ਕਿਹਾ, ਡਾਕਟਰ ਨੂੰ ਕੌਣ ਜਾਣਦਾ ਹੈ? ਜੇਕਰ ਮਨੂ ਦੇਸ਼ ਲਈ ਮੈਡਲ ਜਿੱਤਦੀ ਹੈ ਤਾਂ ਪੂਰੀ ਦੁਨੀਆ ਉਸ ਨੂੰ ਜਾਣੇਗੀ। ਡਾਕਟਰ ਸੁਮੇਧ ਨੇ ਫਿਜ਼ੀਕਲ ਟੀਚਰ ਦੀ ਸਲਾਹ ਮੰਨੀ। ਮਨੂ ਦਾ ਖੇਡ ਸਫ਼ਰ ਸ਼ੁਰੂ ਹੋਇਆ। ਮਨੂ ਦੇ ਪਿਤਾ ਰਾਮ ਕਿਸ਼ਨ ਚਾਹੁੰਦੇ ਸੀ ਕਿ ਉਹ ਮੁੱਕੇਬਾਜ਼ ਬਣੇ। ਮਨੂ ਦਾ ਵੱਡਾ ਭਰਾ ਬਾਕਸਿੰਗ ਕਰਦਾ ਸੀ, ਇਸ ਲਈ ਮਨੂ ਨੇ ਵੀ ਮੁੱਕੇਬਾਜ਼ੀ ਕਰਨੀ ਸ਼ੁਰੂ ਕੀਤੀ। ਰਾਸ਼ਟਰੀ ਪੱਧਰ ਤੇ ਵੀ ਮੈਡਲ ਜਿੱਤੇ। ਇੱਕ ਦਿਨ ਅਭਿਆਸ ਕਰਦੇ ਵਕਤ ਮਨੂ ਦੀ ਅੱਖ ਦੇ ਵਿੱਚ ਸੱਟ ਲੱਗੀ। ਅੱਖ ਬੁਰੀ ਤਰ੍ਹਾਂ ਨੁਕਸਾਨੀ ਗਈ। ਸੱਟ ਤੋਂ ਬਾਅਦ ਮਨੂ ਨੇ ਮੁੱਕੇਬਾਜ਼ੀ ਛੱਡਣ ਦਾ ਫੈਸਲਾ ਕੀਤਾ। ਇਸ ਵਿੱਚ ਮਾਤਾ ਜੀ ਦਾ ਵੀ ਪੂਰਾ ਸਹਿਯੋਗ ਮਿਲਿਆ। ਮਾਂ ਨੇ ਮਨੂ ਦੇ ਪਿਤਾ ਨੂੰ ਸਾਫ਼-ਸਾਫ਼ ਕਹਿ ਦਿੱਤਾ, ਮਨੂ ਨੂੰ ਕੋਈ ਅਜਿਹੀ ਖੇਡ ਨਹੀਂ ਖੇਡਣ ਦੇਵਾਂਗੇ ਜਿਸ ਦੇ ਵਿੱਚ ਉਸ ਦੀ ਧੀ ਜ਼ਖਮੀ ਹੋਵੇ। ਇਸ ਤੋਂ ਬਾਅਦ ਕੀ, ਮੁੱਕੇਬਾਜ਼ੀ ਛੱਡੀ, ਮਾਰਸ਼ਲ ਆਰਟ ਦੇ ਵਿੱਚ ਹੱਥ ਅਜ਼ਮਾਇਆ। ਇੱਥੇ ਮਨੂ ਨੂੰ ਲੱਗਾ ਕਿ ਇਸ ਖੇਡ ਦੇ ਵਿੱਚ ਧੋਖਾਧੜੀ ਹੋ ਰਹੀ ਹੈ। ਉਸਨੇ ਮਾਰਸ਼ਲ ਆਰਟਸ ਨੂੰ ਵੀ ਛੱਡਣ ਦਾ ਫੈਸਲਾ ਕੀਤਾ। ਉਸ ਤੋਂ ਬਾਅਦ ਉਸਦੀ ਜ਼ਿੰਦਗੀ ਦੇ ਵਿੱਚ ਤੀਰੰਦਾਜ਼ੀ, ਟੈਨਿਸ, ਸਕੇਟਿੰਗ, ਅਭਿਆਸ, ਇਹ ਸਭ ਕੁਝ ਸ਼ੁਰੂ ਕੀਤਾ। ਤਗਮੇ ਹੀ ਤਗਮੇ ਜਿੱਤੇ, ਪਰ ਕਿਸੇ 'ਚ ਵੀ ਦਿਲਚਸਪੀ ਨਹੀਂ ਬਣੀ। ਸਕੂਲ 'ਚ ਸ਼ੁਰੂ ਕੀਤੀ ਸ਼ੂਟਿੰਗ। ਪਹਿਲਾ ਸ਼ਾਟ ਤੇ ਹੀ ਕੋਚ ਨੇ ਉਸ ਨੂੰ ਕਿਹਾ, ਇਹ ਬੱਚੀ ਮੈਡਲ ਲਿਆਏਗੀ। ਇਸ ਤਰੀਕੇ ਦੇ ਨਾਲ ਮਨੂ ਦੀ ਜ਼ਿੰਦਗੀ ਦੇ ਵਿੱਚ ਦਸਤਕ ਦਿੰਦਾ ਸ਼ੂਟਿੰਗ। ਮਨੂ ਕਈ ਖੇਡਾਂ ਦੇ ਵਿੱਚ ਹੱਥ ਅਜ਼ਮਾ ਹੀ ਚੁੱਕੀ ਸੀ, ਪਰ ਕੁਝ ਸਮਝ ਨਹੀਂ ਸੀ ਆ ਰਿਹਾ।
ਯੂਨੀਵਰਸਲ ਸਕੂਲ, ਜਿੱਥੇ ਉਸ ਦੀ ਮਾਂ ਪ੍ਰਿੰਸੀਪਲ ਸੀ, ਇੱਕ ਸ਼ੂਟਿੰਗ ਰੇਂਜ ਹੈ। ਤਾਂ ਮਾਂ ਨੇ ਮਨੂ ਨੂੰ ਪਿਤਾ ਦੇ ਨਾਲ ਸ਼ੂਟਿੰਗ ਰੇਂਜ ਭੇਜਿਆ। ਮਨੂ ਨੇ ਜਿਵੇਂ ਹੀ ਪਹਿਲਾ ਸ਼ਾਟ ਮਾਰਿਆ, ਫਿਜ਼ੀਕਲ ਟੀਚਰ ਅਨਿਲ ਜਾਖੜ ਨੇ ਉਸ ਦੀ ਪ੍ਰਤਿਭਾ ਦੀ ਪਛਾਣ ਕੀਤੀ। ਉਸ ਨੇ ਮਨੂ ਦੀ ਮਾਂ ਨੂੰ ਕਿਹਾ, ਮਨੂ ਨੂੰ ਇਸ ਖੇਡ ਦੇ ਲਈ ਸਮਾਂ ਦੇਣਾ, ਉਹ ਦੇਸ਼ ਲਈ ਮੈਡਲ ਲੈ ਕੇ ਆਏਗੀ। ਜਦੋਂ ਫਿਜ਼ੀਕਲ ਟੀਚਰ ਅਨਿਲ ਜਾਖੜ ਉਸ ਦੀ ਜ਼ਿੰਦਗੀ ਦੇ ਵਿੱਚ ਆਉਂਦੇ ਨੇ ਤੇ ਮਨੂ ਦੀ ਮਾਂ ਨੂੰ ਕਹਿੰਦੇ ਨੇ ਕਿ ਇੱਕ ਦਿਨ ਦੁਨੀਆ ਦੇ ਵਿੱਚ ਨਾਮ ਰੌਸ਼ਨ ਕਰੇਗੀ ਤੁਹਾਡੀ ਧੀ, ਤੇ ਉਸ ਤੋਂ ਬਾਅਦ ਮਨੂ ਨੇ ਪਿੱਛੇ ਮੁੜ ਕੇ ਨਹੀਂ ਦੇਖਿਆ। ਮਨੂ ਸਿਰਫ 14 ਸਾਲਾਂ ਦੀ ਸੀ ਜਦੋਂ ਉਸਨੇ ਸ਼ੂਟਿੰਗ ਸ਼ੁਰੂ ਕੀਤੀ। ਰਿਓ ਓਲੰਪਿਕ 2016 ਦੇ ਵਿੱਚ ਖਤਮ ਹੋਇਆ। ਮਨੂ ਨੇ ਆਪਣੇ ਪਿਤਾ ਨੂੰ ਇੱਕ ਹਫ਼ਤੇ ਦੇ ਅੰਦਰ ਅੰਦਰ ਸ਼ੂਟਿੰਗ ਪਿਸਤਲ ਲਿਆਉਣ ਲਈ ਕਿਹਾ। ਪਿਤਾ ਨੇ ਆਪਣੀ ਧੀ ਦੀ ਬੇਨਤੀ ਮੰਨੀ ਅਤੇ ਉਸ ਨੂੰ ਪਿਸਟਲ ਲਿਆ ਕੇ ਦਿੱਤੀ। ਸਿਰਫ ਇੱਕ ਸਾਲ ਬਾਅਦ ਮਨੂ ਨੇ ਰਾਸ਼ਟਰੀ ਪੱਧਰ ਦੇ ਵਿੱਚ ਇੱਕ ਤਮਗਾ ਜਿੱਤਿਆ ਅਤੇ ਸ਼ੂਟਿੰਗ ਫੈਡਰੇਸ਼ਨ ਦੇ ਜੂਨੀਅਰ ਪ੍ਰੋਗਰਾਮ ਦੇ ਲਈ ਚੁਣੀ ਗਈ। ਉੱਥੇ ਉਸ ਨੂੰ ਅੰਤਰਰਾਸ਼ਟਰੀ ਤਮਗਾ ਜੇਤੂ ਜਸਪਾਲ ਰਾਣਾ ਦਾ ਵੀ ਸਹਿਯੋਗ ਮਿਲਿਆ। ਜਸਪਾਲ ਰਾਣਾ ਇਸ ਸਮੇਂ ਮਨੂ ਦੇ ਕੋਚ ਵੀ ਨੇ। 15 ਦਿਨਾਂ ਦੇ ਅਭਿਆਸ ਦੇ ਵਿੱਚ ਹੀ ਮਨੂ ਨੇ ਮੈਡਲ ਜਿੱਤ ਲਿਆ ਸੀ। ਪਹਿਲੇ ਹੀ ਮੁਕਾਬਲੇ ਦੇ ਵਿੱਚ ਉਸਨੇ ਸੋਨੇ ਦਾ ਮੈਡਲ ਜਿੱਤਿਆ ਤੇ ਵਾਪਸੀ ਕੀਤੀ ਘਰੇ ਅਤੇ ਨਾਲ-ਨਾਲ ਉਸ ਨੂੰ ਕੁਝ ਇਨਾਮ ਰਾਸ਼ੀ ਵੀ ਮਿਲੀ। ਸ਼ੂਟਿੰਗ ਸ਼ੁਰੂ ਕਰਨ ਤੋਂ ਸਿਰਫ 3 ਸਾਲ ਬਾਅਦ ਮਨੂ ਨੇ 2017 ਦੇ ਵਿੱਚ ਨੈਸ਼ਨਲ ਸ਼ੂਟਿੰਗ ਚੈਂਪੀਅਨਸ਼ਿਪ ਦੇ ਵਿੱਚ ਪ੍ਰਵੇਸ਼ ਕੀਤਾ। ਉਸ ਨੇ ਓਲੰਪੀਅਨ ਅਤੇ ਸਾਬਕਾ ਵਿਸ਼ਵ ਨੰਬਰ 1 ਹੀਨਾ ਸੰਧੂ ਨੂੰ ਹਰਾਇਆ। ਮਨੂ ਦੀ ਮਾਂ ਸੁਮੇਧਾ ਕਹਿੰਦੀ ਸੀ, ਜਦੋਂ ਮਨੂ 2018 ਚ ਰਾਸ਼ਟਰੀ ਮੈਡਲ ਖੇਡਣ ਦੇ ਵਿੱਚ ਸੋਨ ਤਮਗਾ ਜਿੱਤਿਆ ਤਾਂ ਮੈਨੂੰ ਲੱਗਾ ਕਿ ਹੁਣ ਮੇਰੀ ਬੇਟੀ ਨੂੰ ਮੇਰੀ ਲੋੜ ਹੈ। ਮੈਂ ਸਕੂਲ ਤੋਂ ਨੌਕਰੀ ਛੱਡ ਦਿੱਤੀ। ਮਨੂ ਨੂੰ ਰੋਜ਼ ਅਭਿਆਸ ਦੇ ਲਈ ਦਿੱਲੀ ਦੇ ਡਾਕਟਰ ਕਿਰਨ ਸਿੰਘ ਸ਼ੂਟਿੰਗ ਰੇਂਜ ਦੇ ਵਿੱਚ ਲੈ ਕੇ ਜਾਣ ਲੱਗੀ। ਤਾਂ ਇਹ ਸੀ ਕਹਾਣੀ ਸਾਡੀ ਦੇਸ਼ ਨੂੰ ਪਹਿਲਾ ਓਲੰਪਿਕ 2024 ਦੇ ਵਿੱਚ ਮੈਡਲ ਦਿਵਾਉਣ ਵਾਲੀ ਮਨੂ ਭਾਕਰ ਦੀ ਕਹਾਣੀ।